ਇਹਦੇ ਨਾਲ ਮੈਨੂੰ ਕਰਨੀ ਪੈਣੀ ਗੱਲ, ਐ ਨਹੀਂ ਇਹ ਹਟਣਾ। ਥਾਂ ਸਾਡੀ, ਰਿਸ਼ਤੇਦਾਰਾਂ ਦੀ, ਤੇ ਇਹਨਾਂ ਤਾਂ ਲਾਤੀਆਂ ਰੂੜੀਆਂ। ਇਹ ਰੂੜੀਆਂ ਵਾਸਤੇ ਥੋੜਾ ਅਸੀਂ ਲਈ, ਘਰ ਬਣਾਉਣ ਨੂੰ ਲਈ ਸੀ ਵੀ ਅਸੀਂ ਘਰ ਪਾਵਾਂਗੇ। ਜੇ ਦੱਸ ਦੇਣਾ ਅਗਲੇ ਤੋਂ ਘਰ ਨਹੀਂ ਪੈ ਤੇ ਇਹਨਾਂ ਤਾਂ ਰੂੜੀਆਂ ਲਾ ਦਿੱਤੀਆਂ।
ਗੁਰਮੀਤ ਕੌਰ, ਦੋ ਦੋ ਪੈਰ ਪੱਟੀ ਚੱਲ। ਉਹ ਬੁੱਢੀ ਤੁਰੀ ਆਉਂਦੀ, ਜੇ ਉਹਨੇ ਤੈਨੂੰ ਵੇਖ ਲਿਆ ਨਾ, ਤੈਨੂੰ ਮੁੱਲ ਦੀ ਲੜਾਈ ਲੈਣੀ। ਦੋ ਦੋ ਪੈਰ ਪੱਟੀ ਚੱਲ ਤੂੰ, ਧਿਆਨ ਹੀ ਨਾ ਦੇ ਤੂੰ ਉਹਦੇ ਵੱਲ ਥੋੜਾ ਜਿਹਾ।
ਇਹ ਤੈਨੂੰ ਮੈਂ ਉਦੋਂ ਵੀ ਸਮਝਾਇਆ ਸੀ ਵੀ ਭਾਈ ਇੱਥੇ ਕੂੜਾ ਨਾ ਸੱਟਿਆ ਕਰ, ਤੇ ਤੂੰ ਹਟੀ ਨਹੀਂ ਸੱਟਣੋਂ, ਤੇ ਫਿਰ ਮੈਨੂੰ ਦੂਜਾ ਕੰਮ ਵਰਤਣਾ ਪੈਣਾ। ਤੁਸੀਂ ਪੋਲੇ ਪੈਰੀਂ ਹਟਣਾ ਨਹੀਂ, ਮੈਨੂੰ ਦਿਸੀ ਜਾਂਦੀ ਏ। ਇਹ ਪਲਾਟ ਸਾਡੇ ਰਿਸ਼ਤੇਦਾਰਾਂ ਮੁੱਲ ਲਿਆ ਤੇ ਤੂੰ ਇੱਥੇ ਕੂੜਾ ਸੱਟ ਸੱਟ ਭਰੀ ਜਾਨੀ।
ਤੇ ਤੁਸੀਂ ਮੁੱਲ ਲਿਆ ਤੇ ਜਦੋਂ ਅਸੀਂ ਥਾਂ ਲਈ ਸੀ ਨਾ, ਤੇ ਅਸੀਂ ਲਈ ਸੀ ਖਰੀਦਾ, ਤੇ ਉਦੋਂ ਅਗਲੇ ਨੇ ਕਿਹਾ ਸੀ ਇੱਥੇ ਜਿੱਥੇ ਮਰਜ਼ੀ ਕੂੜਾ ਸੱਟ ਲਿਆ ਕਰ।
ਉਦੋਂ ਨਾ ਅਗਲੇ ਨੇ ਵੇਚਣੇ ਸੀ, ਤਾਂ ਤੈਨੂੰ ਕਹਿਤਾ ਜੇ ਤੂੰ ਨਾ ਹਟੀ ਤੇ ਪੋਲੇ ਪੈਰੀਂ ਭਾਈ ਮੈਂ ਜਾ ਕੇ ਦਰਖਾਸਤ ਦੇ ਦੇਣੀ ਥਾਣੇ।
ਤੇ ਜਦੋਂ ਘਰ ਕੋਈ ਪਾਓਗੇ ਤਾਂ ਵੇਖੀ ਜਾਊਗੀ, ਓਨਾ ਚਿਰ ਤਾਂ ਅਸੀਂ ਸੱਟਾਂਗੇ, ਤੂੰ ਸਾਨੂੰ ਕਿਵੇਂ ਰੋਕ ਲੇਂਗੀ ਬਈ?
ਕਿਉਂ ਤੂੰ ਘਰ ਪਾਉਣ, ਜਦੋਂ ਘਰ ਪਵੇਗਾ ਤੇ ਜੇ ਤੂੰ ਗੰਦ ਮਾਰ ਛੱਡਣਾ ਸਾਡੀ ਥਾਂ ਤੇ, ਅਸੀਂ ਇੱਥੇ ਮਿੱਟੀ ਪਾਉਣ ਨੂੰ ਫਿਰਦੇ ਆਂ, ਤੇ ਤੂੰ ਕੂੜਾ ਸੱਟ ਸੱਟ ਕੇ ਕੂੜਾ ਇੱਥੇ ਗੰਦ ਪਾਈ
ਅੱਗੇ ਬੜਾ ਵੇ, ਕਿੱਡਾ ਕਿੱਡਾ ਘਾਹ ਤੇ ਕੀ ਗੰਦ ਵੱਜਿਆ ਪਿਆ, ਅੱਗੇ ਬੜੀ ਸਫਾਈ ਤੁਹਾਡੀ ਹੈਗੀ ਹੈ, ਜਿਹੜਾ ਮੈਂ ਨਾ ਕੂੜਾ ਸੱਟਾਂ। ਤੂੰ ਮੈਨੂੰ ਕਿਵੇਂ ਰੋਕ ਲੇਂਗੀ ਇੱਥੇ ਕੂੜਾ ਸੱਟਣ ਤੋਂ ਬਈ ਤੂੰ?
ਜਦੋਂ ਸਾਡੇ ਰਿਸ਼ਤੇਦਾਰਾਂ ਦਾ ਪਲਾਟ, ਮੈਂ ਤੈਨੂੰ ਰੋਕੂੰਗੀ। ਤੂੰ ਕੂੜਾ ਸੱਟ ਸੱਟ ਕੇ ਇੱਥੇ ਗੰਦ ਪਾਈ ਜਾਨੀ ਏ।
ਤੇ ਤੇਰੇ ਰਿਸ਼ਤੇਦਾਰਾਂ ਨੇ ਪਲਾਟ ਖਰੀਦਿਆ ਤੇ ਜੇ ਕਿੱਥੇ
ਮੈਂ ਤੈਨੂੰ ਇੱਕ ਵਾਰੀ ਵਾਰਨਿੰਗ ਅੱਗੇ ਦਿੱਤੀ ਏ ਵੀ ਭਾਈ ਸਮਝ ਜਾ, ਤੂੰ ਨਹੀਂ ਸਮਝਦੀ ਪੋਲੇ ਪੈਰੀਂ। ਤੇ ਜੇ ਮੈਂ ਹੁਣ ਜਾ ਕੇ ਤੇਰੀ ਰਿਪੋਰਟ ਲਿਖਾ ਤੀ, ਭਾਈ ਸਾਡੇ ਘਰ ਕੋਈ ਗੰਦ ਨਹੀਂ ਖਿਲਾਰੀ ਜਾਂਦੀ ਫੇਰ?
ਤੇ ਜਾ ਲਿਖਾ ਦੇ, ਤੂੰ ਜਾਣਾ ਜਿੱਥੇ ਜਾ ਲਿਖਾ ਦੇ, ਤੇ ਮੈਂ ਨਹੀਂ।
ਪਾਣੀ ਵੀ ਇੱਧਰ ਛੱਡ ਛੱਡਿਆ, ਤੁਹਾਡਾ ਹੱਕ ਨਹੀਂ ਇੱਧਰ ਪਾਣੀ ਛੱਡਣ ਦਾ। ਚਾਰਾਂ ਦਿਨਾਂ ਨੂੰ ਅਸੀਂ ਮਿੱਟੀ ਪਵਾਈ, ਜੋ ਕੁਛ ਕੀਤਾ ਤੇ ਨਹੀਂ ਵੀ ਤੁਸੀਂ ਤੇ ਬਣਾ ਛੱਡੀ, ਤੁਸੀਂ ਤਾਂ ਆਸੇ ਪਾਸੇ ਵਾਰਤਨ ਵਿੱਚ ਗੰਦ ਪਾ ਛੱਡਿਆ ਵਿੱਚ।
ਜਦੋਂ ਕਰੇਂਗੀ ਨਾ, ਪਾਵੇਂਗੀ ਘਰ, ਉਦੋਂ ਅਸੀਂ ਆਪੇ ਸੈਟਿੰਗ ਕਰ ਲਾਂਗੇ। ਹਜੇ ਤੂੰ ਕਿਹੜਾ ਹੁਣੇ ਘਰ ਪਾਈ ਖੜੀ ਏ, ਤੂੰ ਸਾਨੂੰ ਰੋਕ ਨਹੀਂ ਸਕਦੀ ਤੇ ਨਾ ਹੀ ਮੈਂ ਹਟਣਾ ਕੂੜਾ ਸੱਟਣੋਂ।
ਤੂੰ ਨੀ ਨਾ ਹਟਣਾ, ਤੈਨੂੰ ਮੈਂ ਦੂਜੀ ਤਰ੍ਹਾਂ ਹਟਾਊਂਗੀ। ਹਟਦੀ ਕਿਵੇਂ ਨਹੀਂ, ਤੇਰੇ ਵੱਡੇ ਵੀ ਇੱਥੋਂ ਹਟ ਜਾਣਗੇ ਕੂੜਾ ਸੱਟਣੋਂ।
ਕੋਈ ਨਹੀਂ ਹਟਦੀ ਮੈਂ।
ਜਿੱਦੇ ਮੈਂ ਆਪਦੀ ਆਈ ਤੇ ਆ ਗਈ ਨਾ, ਉਦੋਂ ਤੈਨੂੰ ਮੈਂ ਹਟਾ ਕੇ ਵਿਖਾ ਦੂੰਗੀ।
ਉਹ ਜਾ ਜਿੰਨਾ ਮਰਜ਼ੀ ਲੈ ਆ, ਕੋਈ ਨਹੀਂ ਤੂੰ ਮੈਨੂੰ ਰੋਕ ਸਕਦੀ ਗੀ, ਇੱਥੋਂ ਕੋਈ ਨਹੀਂ ਰੋਕ
ਮੈਂ ਇੱਥੇ ਪੰਚਾਇਤ ਇਕੱਠੀ ਕਰ ਲਿਆਈ 10 ਬੰਦੇ ਤੇ ਤੈਨੂੰ ਵਿੱਚ ਬਹਾ ਕੇ ਗੱਲ ਕਰਾਉਣੀ ਵੀ ਇੱਥੇ ਦੱਸੋ ਵੀ ਇਹ ਗੰਦ ਕਿੰਨਾ ਖਿਲਾਰਦੀ ਜੋ ਸਾਡਾ ਪਲਾਟ ਏ।
ਜੇ ਤੂੰ ਕਿਹਨੂੰ ਕਿਹਨੂੰ ਰੋਕੇਂਗੀ? ਉਹ ਭੈਣ ਉਧਰੋਂ ਆਉਂਦੀ ਕੂੜਾ ਸੱਟਣ, ਉਹ ਦੂਜੀ ਭੈਣ ਆਉਂਦੀ ਕੂੜਾ ਸੱਟਣ, ਤੂੰ ਉਹਨਾਂ ਨੂੰ ਕਿਉਂ ਨਹੀਂ ਰੋਕਦੀ? ਤੂੰ ਮੈਨੂੰ ਹੀ ਰੋਕਦੀ ਏ।
ਸਾਡੀ ਥਾਂ ਏ, ਅਸੀਂ ਸੱਟੀਏ ਨਾ ਸੱਟੀਏ, ਉਹਨੇ ਤੇਰਾ ਹੱਕ ਨਹੀਂ ਇੱਥੇ ਕੂੜਾ, ਤੈਨੂੰ ਨਹੀਂ ਮੈਂ ਸੱਟਣ ਦੇਣਾ। ਤੂੰ ਹੁਣ ਮੇਰੇ ਨਾਲ ਲਾਗਤਬਾਜ਼ੀ ਬਣਾਈ ਨਾ, ਤੈਨੂੰ ਹੁਣ ਮੈਂ ਪੂਰੀ ਬਣਾ ਕੇ ਵਿਖਾਊਂਗੀ ਵੀ ਕਿੱਦਾਂ ਲਾਗਤਬਾਜ਼ੀ ਬਣਾਈ।
ਚੱਲ ਵੇਖ ਲੈ।
ਪਿਆਰ ਨਾਲ ਤੇ ਕਿਸੇ ਦੇ ਜਿੰਦ ਵੀ ਮੰਗ ਲਈ, ਉਹ ਵੀ ਦੇ ਦੇ।
ਚੱਲ ਵੇਖ ਲਾਂਗੀ ਤੂੰ ਮੈਨੂੰ ਕਿਵੇਂ ਰੋਕਦੀ, ਮੈਂ ਹੋਰ ਵੀ ਸੱਟਾਂਗੀ ਕੂੜਾ, ਮੈਂ ਪਾਣੀ ਵੀ
ਮੈਂ ਕਿਹਾ ਜੇ ਪਿਓ ਦੀ ਹੋਈ ਤਾਂ ਸੱਟ ਕੇ ਵਿਖਾਵੀਂ, ਜੇ ਨਾ ਪਿਓ ਦੀ ਹੋਈ ਤਾਂ ਤੈਨੂੰ ਮੈਂ ਰੋਕ ਕੇ ਵਿਖਾਵਾਂਗੀ।
ਚੱਲ ਮੈਂ ਤੇਰੇ ਸਾਹਮਣੇ ਪਾਣੀ
ਮੈਂ ਕਿਹਾ ਚੱਲ ਅੱਜ ਲੱਗੇ ਹੋਏ ਜਿੰਨਾ ਮਰਜ਼ੀ ਕਰ।
ਤੂੰ ਜਾ
ਜੇ ਮੈਂ ਨਾ ਤੈਨੂੰ ਥਾਣੇ ਫੜਾਇਆ ਤਾਂ ਮੈਨੂੰ ਕਹਿ ਦੀਂ ਤੇਰੀ ਮਾਂ।
ਜੇ ਬੰਦੇ ਦੀ ਧੀ ਹੋਈ ਤੇ ਜਿੰਨੀ ਅੱਜ ਮੈਂ ਤੇਰੇ ਕੀਤੀ ਹੈ ਨਾ, ਹਟ ਜੂਗੀ ਸੱਟਣੋਂ। ਨਾ ਹਟੀ ਨਾ ਤੇ ਫਿਰ ਮੈਨੂੰ ਦੂਜੇ ਵੀ ਤਰੀਕੇ ਆਉਂਦੇ ਨੇ ਹਟਾਉਣੋਂ।
ਕੁੜੀ ਪੈਸੇ ਦਾ ਵੀ ਹੰਕਾਰ ਕਰਦੀ, ਜੇ ਮੈਂ ਕੂੜਾ ਸੱਟ ਹੀ ਲਿਆ ਤੇ ਹੋ ਵੀ ਕੀ ਗਿਆ? ਕਦੇ ਚਵੜ ਚਵੜ ਬੋਲਦੀ ਆ, ਹੋਰ ਕਿਸੇ ਦੇ ਬੰਨੇ ਨਹੀਂ ਚੱਲਦੀ, ਮੇਰੇ ਨਾਲ ਲੜਾਈ ਲੈਂਦੀ ਮੁੱਲ ਦੀ, ਫ੍ਰੀ ਦੀ ਏ ਜਨਾਨੀ। ਐਵੇਂ ਕੂੜੇ ਤੋਂ ਕਿੱਥੋਂ ਰੋਕ ਲੇਂਗੀ ਤੂੰ ਮੈਨੂੰ? ਵੱਡੀ ਆਈ ਐਵੇਂ।
ਪਾਈ ਜਾਂਦੀ ਸੀ ਬਾਹਰ, ਤੇਰਾ ਕੀ ਰੌਲਾ ਹੁਣ? ਤੂੰ ਬਾਹਰ ਜੰਗ ਛੇੜ ਕੇ ਬੈਠੀ ਹੋਈ ਸਾਂ, ਮੈਨੂੰ ਇੱਥੋਂ ਤੱਕ ਆਵਾਜ਼ ਆਈ ਜਾਂਦੀ, ਮੈਂ ਚੱਲਿਆ ਸੀ, ਫਿਰ ਤੂੰ ਉਹਨਾਂ ਨੂੰ ਆ ਗਈ ਤੂੰ।
ਜੰਗ ਕੀ ਛੇੜਨਾ ਮੈਂ? ਜਾ ਆਪਣੇ ਬੂਹੇ ਦੇ ਅੱਗੇ ਉਹਨੇ ਜਿਹਦਾ ਆਪਾਂ ਥਾਂ ਲਈ ਸੀ, ਉਹਨੇ ਕਿਹਾ ਸੀ ਨਾ ਇੱਥੇ ਕੂੜਾ ਸੱਟ ਲਿਆ ਕਰੋ, ਜੋ ਮਰਜ਼ੀ ਸੱਟ ਲਿਆ ਕਰੋ।
ਹਾਂ।
ਅੱਜ ਮੈਨੂੰ ਗੰਦੀ ਜਿਹੀ ਬੁੜੀ ਕਹਿੰਦੀ, ਇਹ ਇੱਥੇ ਕੂੜਾ ਨਾ ਸੱਟਿਆ ਕਰੋ, ਇਹ ਸਾਡੀ ਥਾਂ ਏ।
ਉਹ ਗਵਾਂਢਣ?
ਆ ਗਵਾਂਢਣ ਨਾਲ ਦੀ।
ਉਹ ਤਾਂ ਪੈਸੇ ਦੀ ਹਕਾਰੀ ਪਈ ਐ।
ਪੂਰੀ ਹੰਕਾਰੀ ਪਈ ਪੈਸੇ ਦੀ, ਆਪਣੀ ਥੋੜਾ ਵਾ।
ਕਰੀਦਾ, ਹਕਾਰ ਕਦੋਂ ਵੀ ਰੱਬ ਤੋੜ ਦਿੰਦਾ।
ਹਾਂ, ਕੋਈ ਪਤਾ ਨਹੀਂ ਕਦੋਂ ਅਗਲੇ ਨੇ ਥੱਲੇ ਸੱਟ ਦੇਣਾ, ਰੱਬ ਦਾ ਕੋਈ ਪਤਾ ਨਹੀਂ ਗਾ।
ਚੱਲ ਕੋਈ ਨਹੀਂ, ਆਪਾਂ ਐ ਨਾ ਵੀ ਉਹ ਐਸ ਗੱਲੋਂ ਸੱਚੀ ਐ ਵੀ ਉਹ ਥਾਂ ਉਹਨਾਂ ਦੀ ਐ, ਉਹਨਾਂ ਦੇ ਰਿਸ਼ਤੇਦਾਰ ਨੇ, ਤੇ ਉਹ ਆਪਣੇ ਥੋੜੀ ਜਿਹੀ ਈਰਖਾਬਾਜੀ ਜੀ ਕਰਦੇ ਹੈ ਤੇ ਗੁਆਂਢੀ ਨੇ, ਹਾਲਾਂਕਿ ਗੁਆਂਢ ਨੂੰ ਇੱਕ ਦੂਜੇ ਨਾਲ ਰੱਖਣੀ ਚਾਹੀਦੀ ਐ, ਤੇ ਈਰਖਾ ਵੀ ਕਰਦੀ ਐ ਤੇ ਤਾਂ ਆਪਾਂ ਨੂੰ ਰੋਕਦੀ ਐ। ਕੂੜੇ ਤੋਂ ਆਪਾਂ ਜ਼ਰੂਰੀ ਲੜਾਈ ਲੈਣੀ ਐ, ਉਹਨਾਂ ਕੋਲੇ ਚਾਰ ਪੈਸੇ ਨੇ, ਆਪਾਂ ਕੀ ਕਰਦੇ ਫਿਰਾਂਗੇ
ਤੇ ਕਹਿੰਦੀ ਮੈਂ ਥਾਣੇ ਚਲੀ ਜਾਣੀ, ਮੈਂ ਉੱਥੇ ਚਲੀ ਜਾਣੀ, ਜਾ ਜਿੰਨੂੰ ਮਰਜ਼ੀ ਲੈ ਆਓ, ਕੂੜਾ ਵੀ ਮੈਂ ਵੀ ਉੱਥੇ ਹੀ ਸੱਟਾਂਗੀ।
ਨਹੀਂ ਭਾਈ, ਆਪਾਂ ਨੂੰ ਨਹੀਂ, ਉਹਦੇ ਚ ਆਕੜ ਬਹੁਤ ਆ, ਉਹ ਚਲੀ ਵੀ ਜਾ ਸਕਦੀ ਐ ਤੇ ਆਪਾਂ ਕੀ ਉਹਦੇ ਨਾਲ ਲੜ ਕੇ ਕੀ ਕੱਢਾਂਗੇ? ਉਹ ਆਪਦੀ ਜਗ੍ਹਾ ਸੱਚੀ ਹੋ ਜਾਣਾ ਉਹਨੇ ਵੀ ਥਾਂ ਉਹਨਾਂ ਦੀ ਐ, ਉਹਨਾਂ ਦੇ ਰਿਸ਼ਤੇਦਾਰਾਂ ਦੀ ਐ, ਉਹ ਸੱਟਣ ਦੇਵੇ ਕਿਸੇ ਨੂੰ, ਨਾ ਸੱਟਣ ਦੇਵੇ, ਐ ਕੋਈ ਧੱਕਾ।
ਤੇ ਉਹਨਾਂ ਦੀ ਥਾਂ, ਮੈਂ ਕਿਹੜਾ ਕਹਿੰਦੀ ਵੀ ਨਹੀਂ ਉਹਨਾਂ ਦੀ ਥਾਂ, ਤੇ ਰੋਕ ਤਾਂ ਨਹੀਂ ਨਾ ਸਕਦੀ, ਜਦੋਂ ਪਾਣਗੇ ਥਾਂ ਉਦੋਂ ਰੋਕ ਸਕਦੀ।
ਯਾਰ, ਤੂੰ ਆਪਾਂ ਉਹ ਪਰਾਂ ਸੱਟ ਆਇਆ ਕਰ, ਆਪਾਂ ਨੂੰ ਲੋੜ ਨਹੀਂ ਉਹਦੇ ਨਾਲ ਲੜਨ ਦੀ, ਠੀਕ ਹੈ ਨਾ? ਉਹ ਆਪਾਂ ਨੂੰ ਜੇ ਰੋਕਦੀ ਹੈ ਨਾ, ਰੁਕ ਜਾ, ਕੋਈ ਨਹੀਂ, ਰੱਬ ਤੇ ਵੇਂਹਦਾ ਨਾ। ਹਕਾਰ ਜਿਹੜਾ ਐਡਾ ਹਕਾਰ ਹੁੰਦਾ ਨਾ, ਹਕਾਰ ਵੀ ਮਾੜਾ ਹੀ ਹੁੰਦਾ। ਚੱਲ ਤੂੰ ਠੰਡੀ ਪੈ ਤੇ ਤੂੰ ਚੱਲ ਅੰਦਰ ਪਾਣੀ ਪੂਣੀ ਪੀ ਤੇ ਚਾਹ ਬਣਾ ਤੇ ਮੈਂ ਆਉਣਾ, ਟੈਨਸ਼ਨ ਨਾ ਲੈ।
ਬਣਾ ਦੇ ਨੀ ਚਾਹ, ਸਾਰਾ ਦਿਨ ਚਾਹ।
ਨੀ ਕਿੱਡੀ ਬੁੜੀ ਏ, ਨਾ ਸ਼ਰਮ ਨਾ ਹਯਾ। ਮੈਂ ਆਖਿਆ ਕੂੜਾ ਨਾ ਇੱਥੇ ਸੱਟ, ਕਹਿੰਦੀ ਅਸੀਂ ਵੀ ਸੱਟਦੇ ਆਂ, ਤੁਸੀਂ ਵੀ ਤਾਂ ਸੱਟਦੇ ਜੇ, ਅਸੀਂ ਵੀ ਸੱਟਣਾ, ਪਰ ਸੱਟਣ ਮੈਂ ਨਹੀਂ ਦੇਣਾ। ਜਿੱਦ ਮੇਰੀ ਵੀ ਢਾਹ ਕੇ ਮੈਂ ਛੱਡੂ ਤੇ ਬੰਦੇ ਦੀ ਧੀ ਬਣਾ ਦੂੰਗੀ। ਇਹ ਕੀ ਯਾਦ ਰੱਖੂਗੀ ਵੀ ਸਾਨੂੰ ਕੋਈ ਮਿਲਿਆ ਨਹੀਂ। ਕੋਈ ਨਾ, ਜਿੱਥੇ ਭਾਈ ਨੂੰ ਆਣ ਇੱਕੋ ਜਿਹਾ, ਜਿੱਥੇ ਆਖੇਗੀ ਮੈਂ ਉੱਥੇ ਹੀ ਚਲੀ ਜਾਊਂਗੀ। ਇੱਕ ਵਾਰੀ ਮੈਂ ਕਹਿ ਤਾਂ ਆਈ ਆਂ, ਜੇ ਮੇਰੇ ਬੋਲਾਂ ਤੇ ਨਾ ਹਟੀ ਤੇ ਫਿਰ ਵੇਖੀ ਜੂਗੀ, ਮੈਂ ਵੀ ਨਹੀਂ ਹਟਣਾ ਆਖਣੋਂ। ਹਟਦੀ ਮੈਂ ਵੀ ਨਹੀਂ ਇਹਨੂੰ। ਫੋਨ ਚੱਕ ਕੁੜੇ, ਕਿੰਦਾ ਫੋਨ ਏ? ਕਿੰਦਾ ਫੋਨ ਏ? ਚਾ ਰੱਖ ਦੇ ਹੁਣ ਇੱਕ ਵਾਰ। ਲੈ ਮੈਨੂੰ ਫੜਾ, ਮੈਂ ਗੱਲ ਕਰਦੀ ਆਂ। ਕੌਣ ਏ? ਗੱਲ ਜਾਣੇ ਨੇ ਕੱਟ ਦਿੱਤਾ, ਪਤਾ ਨਹੀਂ ਕੌਣ ਏ। ਤੂੰ ਇਹਨੂੰ ਦਿੱਤਾ ਹੋਣਾ ਨੰਬਰ, ਤਾਂ ਹੀ ਅਗਲਾ ਫੋਨ ਕਰਦਾ ਪਿਆ। ਆ ਗਿਆ। ਹੈਲੋ, ਜੈ ਵੱਡੀ ਦੇ, ਜੇ ਫੋਨ ਲਾਇਆ ਤੇ ਗੱਲ ਕਰ। ਗੱਲ ਕਿਉਂ ਨਹੀਂ ਕਰਦਾ ਤੂੰ? ਹੈ ਕੌਣ ਏ?
ਲੈ, ਹੈਂ? ਇਹਨੂੰ ਤੂੰ ਫੋਨ ਦਾ ਨੰਬਰ ਕਿਉਂ ਦਿੱਤਾ? ਇਹ ਪਤਾ ਨਹੀਂ ਕੌਣ ਮੇਰੀ ਆਵਾਜ਼ ਸੁਣ ਕੇ ਹੀ ਕੱਟ ਦਿੰਦਾ। ਸੱਚੋ ਸੱਚ ਮੈਨੂੰ ਦੱਸ ਦੇ, ਇਹ ਫੋਨ ਕਿਹਦਾ ਹੈ? ਜੇ ਤੂੰ ਮੈਨੂੰ ਨਾ ਦੱਸਿਆ ਤੇ ਮੈਂ ਮਰ ਜਾਣਾ ਜਾ ਕੇ। ਤੂੰ ਮੈਨੂੰ ਮਾਰਨਾ, ਮੈਂ ਤੇਰੇ ਮਾਰੇ ਮਰਨਾ। ਜੇ ਤੂੰ ਮੈਨੂੰ ਦੱਸਿਆ ਇਹ ਫੋਨ ਕੌਣ ਤੈਨੂੰ ਕਰਦਾ? ਪਤਾ ਤਾਂ ਬਿਨਾਂ ਲੱਗ ਪਿਆ ਫੋਨ ਕਰਨ। ਕੁੜੇ, ਤੂੰ ਮੇਰੇ ਸਿਰ 'ਚ ਮਿੱਟੀ ਪਾਉਣੀ ਹੈ, ਤੂੰ ਚਲਾਕ ਬਣੀ ਐ ਇਸ ਵਕਤ। ਕਿੱਡੀ ਦੁਨੀਆ ਗਲ ਜਾਣੀ ਦਾ ਪਤਾ ਨਹੀਂ ਕਿਹੜਾ ਮਿਸ ਕਾਲਾਂ ਮਾਰੀ ਜਾਂਦਾ, ਕਦੋਂ ਦੀਆਂ ਮਾਰੀ ਜਾਂਦਾ। ਜੇ ਮੈਂ ਚੁੱਕਣੀ ਆ ਤਾਂ ਫੋਨ ਹੀ ਨਹੀਂ ਅੱਗੋਂ ਚੁੱਕਦਾ। ਦੱਸ ਕੀ ਕਰਾਂ? ਕੁੜੀ ਨੂੰ ਕਹਿ ਤਾਂ ਆਈ ਆ ਵੀ ਮੈਂ ਮਰ ਜਾਣਾ, ਤੇ ਮਰਨਾ ਥੋੜਾ ਆਪਾਂ ਸੱਚਮੁੱਚ। ਇੱਕ ਦਾਬਾ ਹੀ ਮਾਰਿਆ ਵੀ ਚੱਲ ਉਹ ਦੱਸ ਦੂਗੀ, ਪਰ ਉਹਨੂੰ ਬਾਲੜੀ ਨੂੰ ਕੀ ਪਤਾ। ਪਰ ਜ਼ਮਾਨਾ ਵੀ ਮਾੜਾ ਅੱਜ ਕੱਲ੍ਹ ਭੈਣੇ।
ਲੈ, ਮੈਂ ਤਾਂ ਨਵਾਂ ਨੰਬਰ ਲੈ ਲਿਆ। ਅੱਜ ਤਾਂ ਜੋਤੋ ਨੂੰ ਨਾ ਮਿਸ ਕਾਲਾਂ ਮਾਰ ਮਾਰ ਕੇ ਪਾਗਲ ਹੀ ਕਰਤਾ। ਉਹ ਵੀ ਸੋਚਦੀ ਹੋਊਗੀ ਕਿ ਮੈਂ ਕਿੱਥੋਂ ਲੈ ਆਵਾ ਨੰਬਰ।
ਹਾਂ ਕੁੜੇ ਪੁੱਤ, ਕਿੱਧਰੋਂ ਆਈ ਏ?
ਸਤਿ ਸ਼੍ਰੀ ਅਕਾਲ ਬੀਬੀ, ਕਿਵੇਂ ਆ?
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ? ਪੁੱਤ, ਤੂੰ ਘੰਟੇ ਵਾਸਤੇ ਗਈ, ਇੰਨਾ ਟਾਈਮ ਲਾ ਆਈ।
ਉਹ ਮਾਸੀ, ਮੇਰੀ ਗੱਲ ਸੁਣ, ਮੈਂ ਚਲੀ ਗਈ ਨਵਾਂ ਨੰਬਰ ਲੈਣ ਤਾਂ ਕਰਕੇ, ਤੇ ਤੈਨੂੰ ਕੀ ਹੋਇਆ? ਤੂੰ ਇੰਨੀ ਟੈਨਸ਼ਨ 'ਚ ਕਿਉਂ ਖੜੀ ਐ?
ਪਤਾ ਨਹੀਂ ਆਪਣੀ ਜੋਤੋ ਨੂੰ ਸਵੇਰ ਦੀਆਂ ਕੋਈ ਤਿੰਨ ਚਾਰ ਮਿਸ ਕਾਲਾਂ ਗਲ ਜਾਣਾ ਕੋ ਮਾਰ ਚੁੱਕਿਆ। ਜੇ ਮੈਂ ਚੁੱਕਦੀ ਆਂ ਤਾਂ ਉਹ ਚੁੱਕਦਾ ਹੀ ਨਹੀਂ ਕੋਈ।
ਫਿੱਟੇ ਹਾਲ, ਉਹ ਤਾਂ ਮੈਂ ਹੀ ਸੀਗੀ ਮਾਸੀ।
ਕੁੜੇ, ਤੂੰ ਫੋਨ ਕਰ ਦਿੰਦੀ, ਮੈਂ ਤਾਂ ਗਦੀ ਗੇੜ ਚ ਪੈ ਗਈ। ਮੈਂ ਉਹ ਬਾਲੜੀ ਨੂੰ ਸਵੇਰ ਦੀ ਝਿੜਕਾਂ ਦੇ ਦੇ
ਮੈਨੂੰ ਕੀ ਪਤਾ ਸੀ ਤੂੰ ਉਹਦੇ ਕੋਲ ਖੜੀ ਐ। ਉਹ ਮੈਂ ਤਾਂ ਸੋਚਿਆ ਕਿ ਮੈਂ ਨਵਾਂ ਨੰਬਰ ਲਿਆ ਵਾ ਤੇ ਜੋਤੋ ਮੈਨੂੰ ਤੰਗ ਕਰਦੀ ਹੁੰਦੀ ਸੀ, ਤੇ ਹੁਣ ਮੈਂ ਸੋਚਿਆ ਨਵਾਂ ਨੰਬਰ ਲਿਆ, ਸਭ ਤੋਂ ਪਹਿਲਾਂ ਇਹਨੂੰ ਮਿਸ ਕਾਲਾਂ ਮਾਰ ਕੇ ਤੰਗ ਕਰਦੀ ਆ, ਆਪੇ ਸੋਚੀ ਜਾਊਗੀ ਕਿ ਕਿਹਦਾ ਨੰਬਰ ਆ।
ਉਹਦਾ ਵੀ ਪੁੱਤ ਨਹੀਂ ਦਿਮਾਗ ਕੰਮ ਕੀਤਾ, ਉਹਨੇ ਦੱਸਿਆ ਹੀ ਨਹੀਂ ਮੈਨੂੰ। ਉਹ ਵਿਚਾਰੀ ਘਾਬਰ ਗਈ ਵੀ ਮਾਤਾ ਮੈਨੂੰ ਗਾਲਾਂ ਨਾ ਕੱਢੇ।
ਉਹ ਮਾਸੀ, ਉਹਨੂੰ ਤਾਂ ਆਪ ਨੂੰ ਨਹੀਂ ਪਤਾ ਸੀ। ਮੈਂ ਤਾਂ ਹੁਣੇ ਹਜੇ ਨੰਬਰ ਲੈਣ ਤਾਂ ਮੈਂ ਗਈ ਸੀ, ਨਾ ਕਿਸੇ ਨੂੰ ਦੱਸਿਆ, ਪਹਿਲਾਂ ਆਣ ਕੇ ਉਹਨੂੰ ਹੀ ਫੋਨ ਲਾਇਆ ਮੈਂ। ਨਾ ਮਾਸੀ, ਮੇਰੀ ਗੱਲ ਸੁਣ, ਜੇ ਇੱਕ ਫੋਨ ਕੀ ਆ ਗਿਆ, ਦੋ ਮਿਸ ਕਾਲਾਂ ਕੀ ਆ ਗਈਆਂ, ਇਹਦਾ ਮਤਲਬ ਆਪਣੀ ਜੋਤੋ ਗਲਤ ਆ? ਤੈਨੂੰ ਵਿਸ਼ਵਾਸ ਹੈ ਨਹੀਂ? ਨਾਲੇ ਤੂੰ ਤਾਂ ਇੰਨੀ ਮਾਡਰਨ ਸੁਭਾਅ ਦੀ ਐ, ਮੈਨੂੰ ਤੇ ਇਹ ਗੱਲ ਕੋਈ ਹੋਰ ਲੱਗਦੀ ਐ। ਇਹ ਗੱਲ
ਨਹੀਂ ਪੁੱਤ, ਮੇਰੀ ਸੁਣ ਗੱਲ। ਗੱਲ ਤਾਂ ਮੈਂ ਹੋਰ ਕਿਸੇ ਤੋਂ ਪਰੇਸ਼ਾਨ ਸੀ ਤੇ ਮੈਂ ਬਾਲੜੀ ਤੇ ਐਵੇਂ ਹੀ ਗੁੱਸਾ ਕੱਢ ਬੈਠੀ।
ਕੀ ਗੱਲ ਕੀ ਹੋ ਗਈ ਇਹੋ ਜਿਹੀ ਜਿਹੜਾ ਤੂੰ ਉਹਦੇ ਤੋਂ ਗੁੱਸਾ ਕਰਤਾ?
ਕੁੜੇ, ਕਾਹਦੀ ਗੱਲ ਹੋਣੀ ਆ, ਆਪਾਂ ਪਲਾਟ ਲਿਆ ਸੀ ਆਪਣੇ ਰਿਸ਼ਤੇਦਾਰਾਂ ਨੇ।
ਹਾਂ, ਹਾਂ।
ਤੇ ਉਹ ਜਿਹੜੀ ਆਪਣੀ ਗੁਆਂਢਣ ਏ ਨਾ, ਉਹ ਬਾਹਲੀ ਕੱਬੀ ਸੁਭਾਅ ਦੀ।
ਅੱਛਾ, ਅੱਛਾ।
ਤੇ ਮੈਂ ਤਾਂ ਆਖਿਆ ਚੱਲ ਤੂੰ ਇੱਥੇ ਕੂੜਾ ਨਾ ਕੁੜੇ ਸੱਟਿਆ ਕਰ, ਅੱਗੇ ਸੱਟ ਆਇਆ ਕਰ।
ਹਾਂ, ਸਹੀ ਐ।
ਹਾਂ, ਤੇ ਮੈਨੂੰ ਕਹਿੰਦੀ ਮੈਂ ਤਾਂ ਇੱਥੇ ਹੀ ਸੱਟਣਾ। ਫਿਰ ਮੈਨੂੰ ਵੀ ਕੋਈ ਗੁੱਸਾ ਆ ਗਿਆ। ਮੈਂ ਕਿਹਾ ਤੂੰ ਸੱਟ ਕੇ ਦਿਖਾਈਂ ਹੁਣ, ਮੈਂ ਤੈਨੂੰ ਰੋਕ ਕੇ ਵਿਖਾਊਂਗੀ। ਅਸੀਂ ਪੁੱਤ ਚਾਰਾਂ ਦਿਨਾਂ ਨੂੰ ਮਿੱਟੀ ਪਾਉਣੀ, ਤੂੰ ਗੰਦ ਮਾਰੀ ਜਾਂਦੀ ਇੱਥੇ ਕੂੜਾ ਸੱਟ ਸੱਟ ਕੇ।
ਲੈ,
ਮੇਰੇ ਕੰਨੀ ਆਖਣ ਲੱਗੀ, ਕਹਿੰਦੀ ਜਿੱਥੇ ਮਰਜ਼ੀ ਚੱਲ ਲਈਂ। ਮੈਂ ਕਿਹਾ ਚੰਗਾ, ਹੁਣ ਮੈਂ ਜੇ ਆਪਦੇ ਪਿਓ ਦੀ ਹੋਈ ਤੈਨੂੰ ਰੋਕ ਕੇ ਵਿਖਾਊਂ।
ਮਾਸੀ, ਛੱਡ ਤੂੰ ਗੱਲਾਂ, ਨਾਲੇ ਆਂਢ ਗੁਆਂਢ ਨਾਲ ਤਾਂ ਬਣਾ ਕੇ ਰੱਖੀਦੀ ਆ। ਤੁਸੀਂ ਦੋਵੇਂ ਮਾਵਾਂ ਧੀਆਂ ਰਹਿੰਦੀਆਂ ਜੇ, ਕੱਲ ਨੂੰ ਕੋਈ ਲੋੜ ਆ ਜੇ, ਰਿਸ਼ਤੇਦਾਰ ਨੇ ਤਾਂ ਬਾਅਦ ਚ ਆਉਣਾ ਵਾ, ਇਹਨਾਂ ਦੀ ਹੈਲਪ ਲੈਣੀ ਪੈਣੀ ਤੈਨੂੰ। ਨਾਲੇ ਤੂੰ ਛੱਡ ਯਾਰ ਗੱਲਾਂ, ਮੈਂ ਧੁੱਪ ਚ ਆਈ ਇੰਨੀ ਜੇ, ਚੱਲ।
ਚੱਲ ਕੋਈ ਨਾ ਪੁੱਤ, ਤੂੰ ਆ ਗਈ ਨਾ, ਹੁਣ ਛੱਡ ਤੀ ਗੱਲ।
ਆ ਇੰਨੀ ਟੈਨਸ਼ਨ ਨਹੀਂ ਲਈਦੀ।
ਨਹੀਂ, ਹੁਣ ਨਹੀਂ ਟੈਨਸ਼ਨ, ਤੂੰ ਆ ਗਈ, ਹੁਣ ਮੈਂ ਟੈਨਸ਼ਨ ਲੈਂਦੀ।
ਇੰਨੀ ਲੋਕਾਂ ਦੀ ਟੈਨਸ਼ਨ ਕਿਵੇਂ ਲਈਏ ਆਪਾਂ? ਆਪਣੇ ਤਾਂ ਸਿਰ ਆਪਦੇ ਜ਼ਿੰਮੇਵਾਰੀਆਂ ਬੜੀਆਂ।
ਚੱਲ ਮੈਂ ਤਾਂ ਬਾਹਲੀ ਪਰੇਸ਼ਾਨ ਆਂ। ਅੱਜ ਕੁੜੀ ਚੰਗੀ ਭਲੀ ਬੈਠੀ ਬੈਠੀ ਢਿੱਲੀ ਹੋ ਗਈ, ਹੁਣ ਮੈਂ ਕਿਹਨੂੰ ਆਖਾਂ?
ਭੈਣ, ਕੀ ਗੱਲ ਏ? ਕਾਹਤੋਂ ਪਰੇਸ਼ਾਨ ਲੱਗਣੀ ਪਈ ਏਂ?
ਪਰੇਸ਼ਾਨੀ ਭੈਣੇ ਕਾਹਦੀ ਗੱਲ ਏ, ਕੁੜੀ ਸੀ ਮੇਰੀ ਢਿੱਲੀ ਹੋ ਗਈ ਵਾਹਵਾ।
ਅੱਛਾ।
ਤੇ ਘਰੇ ਕੋਈ ਵੀ ਨਹੀਂ ਲਿਜਾਣ ਵਾਲਾ।
ਅੱਛਾ।
ਤੇ ਉਧਰ ਮੇਰੀ ਭਾਂਜੀ ਨੂੰ ਫੋਨ ਕੀਤਾ ਵੀ ਚੱਲ ਆ ਜਾਓ ਝੱਟ ਗੱਡੀ ਲੈ ਕੇ, ਗੁੱਡੀ ਨੂੰ ਲੈ ਚੱਲਨੇ ਆਂ।
ਹਾਂ।
ਭਾਈ ਉਹ ਕਹਿੰਦੀ ਘੰਟਾ ਲੱਗੂਗਾ।
ਲੈ।
ਤੇ ਘੰਟੇ ਨੂੰ ਤਾਂ ਭਾਵੇਂ ਅਗਲੇ ਨੂੰ ਜੋ ਮਰਜ਼ੀ ਕਿਸੇ ਨੂੰ ਕੁਛ ਹੋ ਜਾਏ।
ਹਾਂ।
ਹੋਰ ਕਿਹਨੂੰ ਆਖਾਂ, ਆਂਢ ਗੁਆਂਢ ਕਿਸੇ ਨੂੰ ਆਖਿਆ ਤੇ ਭੈਣੇ ਮੈਥੋਂ ਨਹੀਂ ਵੇਖਿਆ ਜਾਂਦਾ, ਕੁੜੀ ਬਾਹਲੀ ਵਿਲਕੀ ਜਾਂਦੀ।
ਭੈਣ, ਕਾਹਤੋਂ ਪਰੇਸ਼ਾਨ ਹੁੰਨੀ ਏ? ਕੋਈ ਨਹੀਂ, ਇਹਦਾ ਡੈਡੀ ਘਰੇ ਆ ਤੇ ਮੈਂ ਉਹਨੂੰ ਜਾ ਕੇ ਕਹਿਨੀ ਆ, ਗਵਾਂਢ ਹੀ ਕੰਮ ਆਉਂਦਾ ਇੱਕ ਦੂਜੇ ਦੇ, ਹੋਰ ਨਹੀਂ ਭੈਣ, ਤੂੰ ਰੋ ਨਾ, ਕੋਈ ਨਹੀਂ, ਹੌਸਲਾ ਕਰ ਤੂੰ।
ਨਾ ਮੇਰੀ ਜਿੰਦ ਪੈਂਦੀ, ਮੈਨੂੰ।
ਮੈਂ ਉਹਨੂੰ ਜਾ ਕੇ ਕਹਿਨੀ ਗੱਡੀ ਲੈ ਕੇ ਆਉਂਦਾ, ਉਹ ਅੱਜ ਘਰੇ ਹੀ ਸੀਗਾ। ਪਰੇਸ਼ਾਨ ਨਾ ਹੋ ਜਾ ਤੂੰ, ਆਪਦੀ ਕੁੜੀ ਨੂੰ ਲੈ।
ਢਿੱਡ ਵਿੱਚ ਪੀੜ ਉੱਠੀ ਤੇ ਰੋਈ ਜਾਂਦੀ ਦੱਬ ਦੱਬ।
ਚੱਲ ਕੋਈ ਨਹੀਂ, ਤੂੰ ਕੁੜੀ ਨੂੰ ਲੈ, ਮੈਂ ਜਾਨੀ। ਕੋਈ ਨਹੀਂ, ਆਂਢ ਗੁਆਂਢ ਹੀ ਕੰਮ ਆਉਂਦਾ, ਤੂੰ ਟੈਨਸ਼ਨ ਨਾ, ਘੱਲਣੀ ਇਹਦੇ ਡੈਡੀ ਨੂੰ ਮੈਂ।
ਕਿਵੇਂ ਆ ਗਈ ਆ?
ਆਉਣਾ ਹੀ ਸੀਗਾ। ਮੈਂ ਤਾਂ ਉਧਰੋਂ ਆਉਂਦੀ ਪਈ ਸੀ ਬਾਜ਼ਾਰ ਵੱਲੋਂ, ਤੇ ਉਹ ਭੈਣ ਜਿਹੜੀ ਮੇਰੇ ਨਾਲ ਲੜੀ ਆ ਹਨਾ, ਤੇ ਉਹ ਰੋਈ ਜਾਂਦੀ ਸੀ ਉੱਥੇ ਖੜੀ ਵਿਚਾਰੀ।
ਗੁਆਂਢਣ?
ਆਹੋ।
ਉਹ ਕਾਹਤੋਂ ਰੋਈ ਜਾਂਦੀ ਸੀ?
ਉਹਦੀ ਕੁੜੀ ਵਾਹਵਾ ਬਿਮਾਰ ਹੋਈ ਪਈ, ਤੇ ਉਹ ਕਹਿੰਦੀ ਅਖੇ ਮੈਂ ਉਹ ਭੈਣ ਨੂੰ ਫੋਨ ਲਾਇਆ ਸੀ, ਆਪਦੀ ਭੈਣ ਦਾ ਨਾਂ ਲੈਂਦੀ ਆ ਜੀ, ਉਹ ਕਹਿੰਦੀ ਮੈਂ ਘੰਟੇ ਨੂੰ ਆਵਾਂਗੀ, ਤੇ ਮੈਥੋਂ ਦੁੱਖ ਜਰਿਆ ਨਹੀਂ ਗਿਆ ਗਾ, ਵਿਚਾਰੀ ਵਾਧੂ ਰੋਂਦੀ ਪਈ ਸੀਗੀ। ਤੇ ਮੈਂ ਉਹਨੂੰ ਕਹਿ ਬੈਠੀ ਵੀ ਚੱਲ ਇਹਦਾ ਡੈਡੀ ਘਰੇ ਹੈਗਾ ਕੁੜੀ ਦਾ, ਤੇ ਚੱਲ ਮੈਂ ਉਹਨੂੰ ਸੱਦ ਲਿਆਉਣੀ, ਤੇ ਉਹ ਤੈਨੂੰ ਗੱਡੀ ਤੇ ਪਾ ਕੇ ਤੇ ਲੈ ਜਾਂਦਾ। ਕੁੜੀ ਵਾਹਵਾ ਹੀ ਬਿਮਾਰ ਹੈ ਵਿਚਾਰੀ।
ਨਹੀਂ, ਨਾਲੇ ਤਾਂ ਤੂੰ ਉਹਦੇ ਲੜੀ ਸੀ ਉਹਦੇ ਨਾਲ, ਤੇ ਹੁਣ ਤੂੰ ਸਮਾਜ ਸੇਵਿਕਾ ਬਣ ਜਾਂਦੀ ਐ। ਮੈਥੋਂ ਨਹੀਂ ਜਾਇਆ ਜਾਂਦਾ ਯਾਰ, ਆਪੇ ਜਿੱਧਰ ਮਰਜ਼ੀ ਲੈ ਜੀ।
ਚੱਲ ਲੜਿਆਂ ਦੀ ਤਾਂ ਗੱਲ ਵੱਖਰੀ ਹੁੰਦੀ, ਉਹ ਤੇ ਧੀ ਧਿਆਣੀ ਆ, ਧੀ ਧਿਆਣੀ ਦਾ ਤਾਂ ਆਪਣਾ ਕੀ ਕਸੂਰ ਆ? ਉਹਦਾ ਕੀ ਕਸੂਰ ਨਿਆਣੀ ਦਾ, ਦੱਸ।
ਤੇ ਮੈਂ ਠੇਕਾ ਚੱਕਿਆ ਯਾਰ ਵੀ ਮੈਂ ਐਵੇਂ ਤੇਲ ਫੂਕ ਫੂਕ ਕੇ ਗੱਡੀਆਂ ਚੱਲਦੀਆਂ ਤੇ ਉਹਨਾਂ ਲੈ ਕੇ ਜਾਵਾਂ? ਉੱਥੇ ਤਾਂ ਕੂੜੇ ਤੇ ਹੀ ਸੱਟਣ ਦਿੰਦੀ ਸੀ, ਹੁਣ ਪਤਾ ਲੱਗਾ।
ਚੱਲ ਖੈਰ ਖਸਮਾਂ ਨੂੰ, ਫੇਰ ਕੀ ਹੋ ਗਿਆ, ਆਪਣਾ ਗੁਆਂਢ ਹੀ ਗੁਆਂਢ ਕੰਮ ਆਉਂਦਾ, ਹੋਰ ਕੋਈ ਕਿੱਥੇ ਆਉਂਦਾ ਵਾ?
ਰੱਬ ਐਵੇਂ ਤੋੜ ਦਿੰਦਾ ਹੰਕਾਰ।
ਹੰਕਾਰ ਤਾਂ ਵੀ ਟੁੱਟਿਆ ਹੀ ਪਿਆ, ਵਿਖਦਾ ਹੀ ਪਿਆ ਆਪਾਂ ਨੂੰ, ਕਿਹੜਾ ਨਹੀਂ ਵਿਖਦਾ
ਵੀ ਮੇਰੇ ਤੋਂ ਨਹੀਂ ਜਾਇਆ ਜਾਂਦਾ ਯਾਰ, ਹੁਣ ਮੈਂ ਗੱਡੀ ਕੱਢੂੰਗਾ, ਫਿਰ ਉਹਨੂੰ ਲੈ ਕੇ ਜਾਊਂਗਾ, ਫਿਰ ਮੁੜ ਕੇ ਆਊਂਗਾ, ਟਾਈਮ ਹੀ ਖਰਾਬ ਹੋਣਾ, ਨਾਲੇ ਖਰਚਾ ਹੋਊ।
ਚੱਲ ਕੋਈ ਨਹੀਂ, ਖਰਚਾ ਕੀ ਆ, ਬਾਜ਼ਾਰ ਤਾਂ ਲੈ ਕੇ ਜਾਣਾ, ਕਿੰਨਾ ਤੇਲ ਮੱਚ ਜੂਗਾ। ਆਪਾਂ ਧੀ ਧਿਆਣੀ ਦੇ ਮੂੰਹ ਨੂੰ ਜਾਣਾ।
ਵਾਹਵਾ ਢਿੱਲੀ ਆ।
ਮਾਂ ਦੇ ਮੂੰਹ ਨੂੰ ਥੋੜਾ ਜਾਣਾ। ਵਾਹਵਾ ਬਿਮਾਰ ਹੋ ਕੁੜੀ, ਵਾਹਵਾ ਬਿਮਾਰ ਹੋਈ ਪਈ।
ਚੱਲ ਕੋਈ ਨਹੀਂ ਯਾਰ, ਫਿਰ ਮੈਂ ਜਾਨਾ।
ਜਾਂਦੀ ਹੁੰਦੀ ਮਾਂ।
ਆਪਾਂ ਸਰਦਾਰ ਬੰਦੇ ਆਂ, ਆਪਣਾ ਫਰਜ਼ ਬਣਦਾ ਮਦਦ ਕਰਨ ਦਾ।
ਨਹੀਂ, ਨਹੀਂ, ਲੈ ਜਾਓ ਫੇਰ।
ਚੱਲ ਮੈਂ ਲੈ ਜਾਨਾ, ਲੈ ਜਾਨਾ, ਲੈ ਜਾਨਾ, ਤੂੰ ਕਹਿ ਚੱਲ ਮੈਂ ਜੋੜਾ ਪਾਣਾ, ਚੱਲ, ਚੱਲ ਮੈਂ।
ਆਂਢ ਗੁਆਂਢ ਹੀ ਕੰਮ ਆਉਂਦਾ। ਹੋਰ ਕਿਵੇਂ ਭੈਣ, ਹੁਣ ਕੁੜੀ ਠੀਕ ਹੈ ਤੁਹਾਡੀ?
ਠੀਕ ਹੈ, ਧੰਨਵਾਦ ਹੈ ਤੁਹਾਡਾ ਭੈਣੇ, ਜਿਨ੍ਹਾਂ ਨੇ ਗੱਡੀ ਕੱਢ ਕੇ ਤੇਲ ਫੂਕ ਕੇ ਤੇ ਲੈ ਕੇ ਗਏ।
ਚੱਲ ਕੋਈ ਨਹੀਂ, ਆਂਢ ਗੁਆਂਢ ਹੀ ਕੰਮ ਆਉਂਦਾ, ਲੜਾਈਆਂ ਤੇ ਕੀ, ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ।
ਐਵੇਂ ਕੋਈ ਮੇਰਾ ਦਿਮਾਗ ਫੇਲ ਹੋ ਗਿਆ ਤੇ ਮੈਂ ਤੇਰੇ ਨਾਲ ਲੜ ਪਈ। ਮੈਨੂੰ ਵੀ ਹੁਣ ਸਮਝ ਆਉਂਦੀ ਵੀ ਪੈਸਾ ਧੇਲਾ ਨਹੀਂ ਕੰਮ ਆਉਂਦਾ, ਆਂਢ ਗੁਆਂਢ ਹੀ ਕੰਮ ਆਉਂਦਾ।
ਹਾਂ, ਚੱਲ ਕੋਈ ਨਹੀਂ, ਉਦਣ ਤੂੰ ਵੀ ਗੁੱਸੇ 'ਚ ਸੀਗਾ, ਫਿਰ ਕੀ ਹੋ ਗਿਆ, ਚਾਰ ਮੈਂ ਕਹਿ ਲਵਾਂ, ਚਾਰ ਤੂੰ ਕਹਿ ਹਾਂ, ਇਹ ਤਾਂ ਚੱਲਦਾ ਹੀ ਰਹਿੰਦਾ, ਜਿੱਥੇ ਆਂਢ ਗੁਆਂਢ ਹੋਵੇ ਉੱਥੇ ਇਹਦੇ ਕੰਮ ਚੱਲਦਾ ਹੀ ਰਹਿੰਦਾ।
ਹੁੰਦਾ ਹੀ ਰਹਿੰਦਾ ਹੈ।
ਅੱਜ ਤੇ ਦੋ ਭਾਂਡੇ ਹੋਏ ਖੜਕਦੇ ਹੀ ਰਹਿੰਦੇ ਨੇ।
ਖੜਕਦੇ ਹੀ ਰਹਿੰਦੇ, ਸਹੀ।
ਚੱਲ ਕੋਈ ਨਹੀਂ ਭੈਣੇ, ਮਾਫ ਕਰਦੀ ਆ।
ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਅੱਜ ਕੋਈ ਨਹੀਂ, ਕੋਈ ਗੱਲ ਹੋਏ ਤੇ ਦੱਸ।
ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।